ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਅੱਜ ਅਸੀਂ ਤੁਹਾਨੂੰ ਮਿਲਾਉਂਦੇ ਹਾਂ ਦੋ ਵੀਰ ਸਰਦਾਰਾਂ ਨਾਲ, ਜਿਨ੍ਹਾਂ ਨੇ ਖਾਲਸਾ ਰਸੋਈ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਕੜ੍ਹੀ ਚਾਵਲ, ਰਾਜਮਾ ਚਾਵਲ ਤੇ ਹੋਰ ਵੀ ਮਤਲਬ ਘਰ ਦੀ ਜਿਵੇਂ ਲੱਸੀ ਹੋ ਗਈ, ਘਰ ਦਾ ਪਿਓਰ ਮੱਖਣ। ਵੀਰ ਹੁਣਾਂ ਨੇ ਬਹੁਤ ਵਧੀਆ ਗੱਡੀ ਤੇ ਕੰਮ ਚਲਾਇਆ ਵਾ। ਆਪਾਂ ਵੀਰ ਹੁਣਾਂ ਦੀ ਵੱਧ ਤੋਂ ਵੱਧ ਸਪੋਰਟ ਕਰਨੀ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਵੀਰ ਹੁਣਾਂ ਨੇ ਜੀਐਨਈ ਕਾਲਜ ਲੁਧਿਆਣਾ ਗਿੱਲ ਨਹਿਰ ਦੇ ਕੋਲ ਵੀਰ ਹੁਣਾਂ ਨੇ ਗੱਡੀ ਲਾਈ ਆ। ਥੋੜੇ ਦਿਨ ਹੀ ਹੋਇਆ ਵੀਰ ਹੁਣਾਂ ਨੇ ਨਵਾਂ ਕੰਮ ਚਲਾਇਆ ਵਾ। ਮੇਰੀ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਆਪਾਂ ਜਿੰਨ ਜਿਹੜੇ ਵੀ ਆਪਾਂ ਵੀਡੀਓ ਦੇਖਦੇ ਆ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਕਿ ਦੋ ਵੀਰ ਭਰਾ ਨੇ, ਆਪਣੇ ਸਰਦਾਰ ਭਰਾ ਨੇ, ਆਪਾਂ ਵੱਧ ਤੋਂ ਵੱਧ ਇਹਨਾਂ ਦੀ ਸਪੋਰਟ ਕਰਨੀ ਆ। ਬਾਕੀ ਵੀਰ ਉਹਨਾਂ ਨਾਲ ਪੁੱਛਦੇ ਆ ਵੀ ਇਹਨਾਂ ਕੋਲੇ। ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਜੀ ਫਤਿਹ
ਹਾਂਜੀ, ਕੀ ਨਾਮ ਹੈ ਵੀਰ ਜੀ ਆਪਣਾ?
ਗੁਰਦੀਪ ਸਿੰਘ ਹੈ ਵੀਰ ਜੀ ਆਪਣਾ।
ਗੁਰਦੀਪ ਸਿੰਘ। ਇਹ ਵੀਰੇ ਕਦੋਂ ਤੋਂ ਲਾਈ ਹੈ ਤੁਸੀਂ ਗੱਡੀ?
ਪੰਦਰਾਂ ਦਿਨ ਹੋ ਗਏ ਵੀਰ ਜੀ।
ਅੱਛਾ ਜੀ, ਕੀ ਕੀ ਬਣਾਉਂਦੇ ਹੋ?
ਹਾਂ ਮੱਕੀ ਰੋਟੀ, ਸਰ੍ਹੋਂ ਸਾਗ ਆ ਜੀ, ਕੜ੍ਹੀ ਚਾਵਲ, ਰਾਜਮਾਂਹ ਚਾਵਲ।
ਹਾਂਜੀ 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 ਅੱਛਾ, ਦਿਖਾਓ ਜੀ ਕੀ।
ਆ ਲਓ, ਆਹ ਵੀ ਜੀ ਸਾਗ ਆ ਜੀ, ਘਰ ਦਾ ਬਣਿਆ ਬਿਲਕੁਲ ਪਿਓਰ, ਵਧੀਆ, ਫਸਟ ਕਲਾਸ, ਇੱਕ ਨੰਬਰ।
ਅੱਛਾ ਜੀ, ਠੀਕ ਠੀਕ ਹੈ ਜੀ।
ਤੇ ਇੱਧਰ ਆਪਣਾ ਹੈਗਾ ਜੀ, ਹਾਂਜੀ ਹਾਂਜੀ, ਇਹ ਰਾਜਮਾਂਹ ਜੀ, ਰਾਜਮਾਂਹ।
ਮਤਲਬ ਘਰ ਦਾ ਸਾਗ ਆ ਤੇ ਆਹ ਕੀ? ਇਹ ਰਾਜਮਾ ਆ ਗਏ, ਠੀਕ ਹੈ ਜੀ। ਤੇ ਬਾਕੀ ਮੱਕੀ ਦੀ ਰੋਟੀ ਤੇ ਬਾਕੀ ਕਣਕ ਦੀ ਹੈ।
ਆਹ ਚਾਵਲ ਆ ਜਨਾਬ, ਆਹ ਮੱਕੀ ਰੋਟੀ, ਆਹ ਚਾਵਲ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਨਹੀਂ, ਬਹੁਤ ਵਧੀਆ ਵੀਰੇ, ਇਹ ਤਾਂ ਬਹੁਤ ਖੁਸ਼ੀ ਵਾਲੀ ਗੱਲ ਆ। ਤੇ ਤੁਹਾਡਾ ਨਾਮ ਕੀ ਹੈ ਵੀਰੇ?
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।
ਸੁਰਜੀਤ ਸਿੰਘ, ਠੀਕ ਆ ਜੀ।
ਹਾਂਜੀ ਹਾਂਜੀ।
ਹਾਂਜੀ ਬਾਈ ਜੀ ਗੁਰਦੀਪ ਸਿੰਘ ਜੀ, ਆਪਣੀ ਥਾਲੀ ਦਾ ਰੇਟ ਦੱਸੋ ਕੀ ਆ?
ਆਪਣਾ ਇਹ ਮੱਕੀ ਰੋਟੀ ਸਰ੍ਹੋਂ ਸਾਗ ਦਾ ਸੌ ਰੁਪਏ ਰੇਟ ਆ ਜੀ, ਮੱਖਣ ਪਾ ਕੇ ਜੀ, ਵਧੀਆ ਘਰ ਦਾ ਮੱਖਣ ਆ ਜੀ।
ਅੱਛਾ ਜੀ, ਠੀਕ ਆ ਜੀ।
ਤੇ ਆਹ ਦੇਖੋ, ਦਸ ਰੁਪਏ ਦੀ ਲੱਸੀ ਦਾ ਗਲਾਸ ਦਿੰਦੇ ਆ ਜੀ।
ਠੀਕ ਮਤਲਬ ਪਿਓਰ ਘਰ ਦਾ ਮੱਖਣ ਆ।
ਠੀਕ ਹੈ ਜੀ। ਹਾਂ ਹਾਂ, ਆਹ ਦਸ ਰੁਪਏ ਲੱਸੀ ਦਾ ਗਲਾਸ ਦਿੰਦੇ ਆ ਜੀ, ਲੱਸੀ ਵੀ ਘਰ ਦੀ ਵਧੀਆ ਫਸਟ ਕਲਾਸ ਇੱਕ ਨੰਬਰ ਗਾੜੀ ਪੂਰੀ।
ਠੀਕ ਹੈ ਜੀ। ਅੱਛਾ, ਲੱਸੀ ਦਾ ਗਲਾਸ, ਠੀਕ ਹੈ ਜੀ। ਨਹੀਂ ਨਹੀਂ, ਬਹੁਤ ਵਧੀਆ ਵੀਰੇ ਫਿਰ ਤਾਂ ਸਾਰਾ ਕੁਝ। ਹਾਂਜੀ ਹਾਂਜੀ ਨਹੀਂ ਨਹੀਂ, ਬਹੁਤ ਵਧੀਆ ਆਪਾਂ ਨੂੰ ਲੱਗਿਆ ਦੇਖ ਕੇ।
ਹਾਂਜੀ ਹਾਂਜੀ
ਮੈਨੂੰ ਮੈਨੂੰ ਇਹ ਮੈਂ ਨਾ ਜਦੋਂ ਲੰਘਦਾ ਕਰਦਾ ਨਾ, ਮੈਨੂੰ ਇਹੀ ਖੁਸ਼ੀ ਹੁੰਦੀ ਹੈ ਵੀ ਸਰਦਾਰ ਮੇਰਾ ਵੀਰ ਜਿੱਥੇ ਵੀ ਖੜਾ ਵਾ, ਬਹੁਤ ਵਧੀਆ ਲੱਗਦਾ ਵੀ ਚਲੋ ਆਪਣੀ ਮਿਹਨਤ ਦਾ ਕੰਮ ਲੱਗ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਸ ਮੇਰੀ ਸਾਰਿਆਂ ਇਹੀ ਸੰਗਤਾਂ ਨੂੰ ਬੇਨਤੀ ਆ ਕਿ ਵੀਰਾ ਗੁਰਦੀਪ ਸਿੰਘ ਤੇ ਜੀਤ ਸਿੰਘ ਆਪਣੇ ਜੀਐਨਈ ਕਾਲਜ ਤੇ ਆਪਣੇ ਇਧਰੋਂ ਜਾਂਦੇ ਹਾਂ ਤਾਂ ਗਿੱਲਾ ਪਿੰਡ ਵੱਲ ਨੂੰ ਆ ਜੀ, ਤੇ ਇਧਰੋਂ ਨਹਿਰ ਵੱਲੋਂ ਆਉਂਦੇ ਆ ਜੀ ਵੀਰ ਹੁਣੀ। ਵੀਰ ਹੁਣਾਂ ਨੇ ਇੱਥੇ ਮਤਲਬ ਹਜੇ ਥੋੜ੍ਹੇ ਦਿਨ ਹੀ ਹੋਏ ਨੇ ਨਵਾਂ ਕੰਮ ਚਾਲੂ ਕੀਤਾ ਵਾ, ਤੇ ਵੀਰ ਹੁਣਾਂ ਕੋਲੇ ਜ਼ਰੂਰ ਪਹੁੰਚੋ। ਜਦੋਂ ਵੀ ਤੁਸੀਂ ਇੱਧਰ ਨੂੰ ਲੰਘਦੇ ਕਰਦੇ ਹੋ ਤਾਂ ਵੀਰ ਹੁਣਾਂ ਕੋਲੇ ਇੱਕ ਪਲੇਟ ਜ਼ਰੂਰ ਛਕ ਕੇ ਜਾਇਆ ਕਰੋ। ਬਸ ਮੇਰੀ ਸਾਰੀ ਇਹੀ ਸੰਗਤਾਂ ਨੂੰ ਬੇਨਤੀ ਹੈ ਜੀ। ਤੇ ਬਾਕੀ ਤੁਹਾਨੂੰ ਮੈਂ ਚੀਜ਼ਾਂ ਵੀਰ ਹੁਣ ਦਿਖਾ ਦਿੱਤੀਆਂ ਨੇ। ਸਾਫ ਬੈਠਣ ਦਾ ਵੀ ਖਾਸ ਪ੍ਰਬੰਧ ਆ ਵੀਰ ਹੁਣਾਂ ਕੋਲੇ, ਤੇ ਬਾਕੀ ਚੀਜ਼ਾਂ ਸਾਫ ਸੁਥਰੀਆਂ ਨੇ। ਵੀਰ ਹੁਣੀ ਘਰ ਦੀ ਰੋਟੀ, ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ ਤੇ ਘਰ ਦਾ ਕੱਢਿਆ ਹੋਇਆ ਮੱਖਣ ਤੇ ਲੱਸੀ।
ਤੇ ਰਾਜਮਾ ਚੌਲ, ਮਤਲਬ ਕੜੀ ਚੌਲ, ਜਿੰਨਾ ਵੀ ਆ ਵੀਰ ਹੁਣਾਂ ਕੋਲ ਸਾਰਾ ਕੁਝ ਪ੍ਰਬੰਧ ਆ। ਪੈਕ ਕਰਵਾ ਕੇ ਲੈ ਕੇ ਜਾਓ ਤੇ ਖਾ ਕੇ ਜਾਓ, ਤੇ ਸਾਰੇ ਪ੍ਰਬੰਧ ਆ। ਬਾਕੀ ਵੀਰ ਹੁਣਾਂ ਦਾ ਆਪਾਂ ਪਤਾ ਤੁਹਾਨੂੰ ਦੱਸ ਹੀ ਦਿੱਤਾ, ਤੇ ਬਾਕੀ ਵੀਰ ਹੁਣੀ ਆਪ ਮੋਬਾਈਲ ਨੰਬਰ ਬੋਲਣਗੇ। ਜੇ ਘਰੇ ਬੈਠੇ ਤੁਸੀਂ ਮਤਲਬ ਤੁਸੀਂ ਆਰਡਰ ਵੀ ਮਤਲਬ ਪੈਕ ਕਰਵਾਉਣਾ ਤਾਂ ਘਰੋਂ ਬੈਠੇ ਫੋਨ ਕਰ ਸਕਦੇ ਹੋ। ਤੇ ਵੀਰ ਜੀ, ਮਾੜਾ ਜਿਹਾ ਆਪਣਾ ਮੋਬਾਈਲ ਨੰਬਰ ਬੋਲਿਓ।
ਅੱਸੀ ਪੰਜ ਅੜਤਾਲੀ ਤੇਤੀ ਪੰਜ ਸੌ ਪੰਜ।
ਅੱਸੀ ਪੰਜ
ਅੜਤਾਲੀ ਤੇਤੀ ਪੰਜ ਸੌ ਪੰਜ।
ਤੇਤੀ ਪੰਜ ਸੌ ਪੰਜ।
ਹਾਂਜੀ।
ਤੇ ਬਾਕੀ ਅਸੀਂ ਨੰਬਰ ਵੀਰ ਹੁਣਾਂ ਨੇ ਬੋਲ ਦਿੱਤਾ ਵਾ, ਤੇ ਬਾਕੀ ਮੈਂ ਸਕਰੀਨ ਉੱਤੇ ਨੰਬਰ ਮਤਲਬ ਆਪਾਂ ਅਸੀਂ ਪਾ ਦਿੱਤਾ ਵਾ, ਤੁਸੀਂ ਵੀਰ ਹੁਣਾਂ ਨਾਲ ਕਨੈਕਟ ਕਰ ਸਕਦੇ ਹੋ। ਤੇ ਮਤਲਬ ਘਰੇ ਵੀ ਤੁਸੀਂ ਰੋਟੀ ਮੰਗਵਾ ਸਕਦੇ ਹੋ ਫੋਨ ਕਰਕੇ, ਤੇ ਅੱਧਾ ਪੌਣਾ ਘੰਟਾ ਪਹਿਲਾਂ ਆਰਡਰ ਦਿਓ ਵੀਰ ਉਹਨਾਂ ਨੂੰ। ਬਾਕੀ ਨੇੜੇ ਦੇ ਨੇੜੇ ਜਿੰਨਾ ਵੀ ਹੋ ਸਕੇ ਵੀਰ ਹੋਣੀ ਘਰੇ ਪਹੁੰਚਦਾ ਖਾਣਾ ਕਰਨਗੇ। ਮੇਰਾ ਵੀਰ ਗੁਰਦੀਪ ਸਿੰਘ ਤੇ ਵੀਰ ਸਰਜੀਤ ਸਿੰਘ ਨੇ ਬਹੁਤ ਵਧੀਆ ਕੰਮ ਕੀਤਾ। ਵੀਰ ਹੁਣਾਂ ਨੇ ਆਲਟੋ ਗੱਡੀ ਦੇ ਵਿੱਚ ਰੋਟੀ ਦਾ ਕੰਮ ਚਲਾਇਆ ਵਾ। ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਵੀਰ ਉਹਨਾਂ ਨੂੰ ਆਪਾਂ ਸਪੋਰਟ ਕਰਨੀ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤੇ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਵੀਰ ਕੋਲੇ ਜ਼ਰੂਰ ਹਾਜ਼ਰੀ ਲਗਵਾਓ, ਟਿਫਨ ਪੈਕ ਕਰਵਾਓ, ਠੀਕ ਹੈ ਜੀ। ਘਰੇ ਬੈਠੇ ਆਰਡਰ ਪਾਓ, ਵੀਰ ਹੁਣੀ ਪਹੁੰਚਦਾ ਆਪਣੇ ਆਪ ਹੋਮ ਡਿਲੀਵਰੀ ਕਰਨਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ।